ਸਾਨੂੰ ਬੜੀ ਖੁਸ਼ੀ ਦੀ ਗੱਲ ਆ ਕਿ Kulvir Singh Sandhu ਜੀ ਜਿਹੜੇ ਆ, ਪਹਿਲਾਂ ਵੀ ਦਾਨ ਕਰਦੇ ਰਹਿੰਦੇ ਇਸ ਗਊਸ਼ਾਲਾ ਨੂੰ, ਤੇ ਅੱਜ ਵੀ ਇਹ ਪੱਠਿਆਂ ਦੀ ਟਰਾਲੀ ਆਪ ਵਢਾ ਕੇ ਵੱਢ ਕੇ ਲਿਆਏ ਆ। ਮੰਡੀ ਜੇ ਇਸ ਟਰਾਲੀ ਨੂੰ ਭੇਜਿਆ ਜਾਵੇ ਤਾਂ ਦਸ ਹਜ਼ਾਰ ਤੋਂ ਉੱਪਰ ਦੀ ਇਹ ਹੋ ਜਾਂਦੀ ਆ, ਪਰ ਇਹਨਾਂ ਦੀ ਸ਼ਰਧਾ ਭਾਵਨਾ ਇੰਨੀ ਹੈਗੀ ਆ ਕਿ ਇਹਨਾਂ ਨੇ ਗਊਸ਼ਾਲਾ ਦੇ ਵਿੱਚ ਲਿਆ ਕੇ ਦਾਨ ਕੀਤੀ ਆ। ਆਪ ਵੱਢ ਕੇ ਲਿਆ ਕੇ ਆਪਣੇ ਬੰਦੇ ਲਾ ਕੇ ਇੱਥੇ ਲਹਾਈ ਆ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਇਹਨਾਂ ਦੀ ਜਿਹੜੀ ਸ਼ਰਧਾ ਆ ਗਊਆਂ ਵਾਸਤੇ, ਉਹ ਹੋਰ ਵੀ ਵਧੇ। ਇਹ ਪਹਿਲਾਂ ਵੀ ਸਾਨੂੰ ਤੂੜੀ ਦਾ ਭੁੰਗ ਦੇ ਕੇ ਗਏ ਸੀ ਪੂਰਾ ਭਰ ਕੇ, ਜਿਹੜੀ ਮੇਰਾ ਖਿਆਲ ਆਵੇ ਅੱਸੀ ਕੁਇੰਟਲ ਤੂੜੀ ਹੋਊਗੀ, ਜਿਹਦੇ ਨਾਲ ਸਾਡਾ ਅੱਜ ਤੱਕ ਉਹ ਚੱਲ ਰਿਹਾ ਵਾ। ਤੇ ਇਹਨਾਂ ਨੇ ਹੋਰ ਵੀ ਵਾਅਦਾ ਕੀਤਾ ਕਿ ਤੂੜੀ ਹੋਰ ਵੀ ਲਿਆ ਕੇ ਦੇਵਾਂਗੇ, ਕਿਉਂਕਿ ਸਾਡਾ ਤੂੜੀ ਦਾ ਕਾਫੀ ਨੁਕਸਾਨ ਹੋ ਗਿਆ ਸੀਗਾ। ਸਾਡੀ ਸੱਤ ਸੌ ਟਰਾਲੀ ਸੁਆਹ ਹੋ ਗਈ ਸੀਗੀ ਸੜ ਕੇ, ਪਰ ਇਸ ਤਰ੍ਹਾਂ ਦੇ ਦਾਨੀ ਸੱਜਣਾ ਨੇ ਸਾਨੂੰ ਕੋਈ ਮਹਿਸੂਸ ਨਹੀਂ ਹੋਣ ਦਿੱਤਾ ਕਿ ਵੀ ਤੂੜੀ ਸੜੀ ਆ।
ਲੱਗ ਨਹੀਂ ਪਏ।
ਇਸ ਤਰ੍ਹਾਂ ਦੇ ਦਾਨੀ ਸੱਜਣਾ ਨੇ ਸਾਡੀ ਇਹ ਪੂਰਤੀ ਕਰ ਦਿੱਤੀ ਆ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਇਹਨਾਂ ਦੀ ਸ਼ਰਧਾ ਭਾਵਨਾ ਹੋਰ ਵਧੇ। ਜੈ ਗਊ ਮਾਤਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਮੈਂ Kulvir Singh Sandhu, ਪਿੰਡ ਰੁੜਕਾ ਕਲਾਂ, ਅੱਜ ਪੱਠਿਆਂ ਦੀ ਟਰਾਲੀ ਲੈ ਕੇ ਬਾਬਾ ਭੂਤਨਾਥ ਮੰਦਰ ਗਊਸ਼ਾਲਾ ਨੂਰ ਮਹਿਲ ਲੈ ਕੇ ਪਹੁੰਚਿਆ। ਪਹਿਲਾਂ ਤੂੜੀ ਵੀ ਲੈ ਕੇ ਆਏ ਸੀ ਇੱਥੇ। ਇਹਨਾਂ ਦੀ ਕੋਈ ਸੱਤ ਸੌ ਅੱਠ ਸੌ ਟਰਾਲੀ ਜਿਹੜੀ ਉਹ ਸੜ ਕੇ ਸੁਆਹ ਹੋ ਗਈ ਤੇ ਪੱਠਿਆਂ ਦੀ ਇੱਥੇ ਬੜੀ ਕਿੱਲਤ ਹੈ। ਮੈਂ ਆਪਣੇ ਕਿਸਾਨ ਭਰਾਵਾਂ ਨੂੰ, ਜਿੰਨੇ ਕੁ ਮੇਰੇ ਵੀਡੀਓ ਨੂੰ ਦੇਖਦੇ ਨੇ ਜਾਂ ਸੁਣਦੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਕਈ ਰੇਟ ਘੱਟ ਦੇ ਕਾਰਨ ਖੇਤਾਂ ਦੇ ਵਿੱਚ ਪੱਠੇ ਵਾਹ ਦਿੰਦੇ ਨੇ ਜਾਂ ਹੋਰ ਕਈ ਹੋਰ ਕੰਮ ਹੋ ਜਾਂਦੇ ਨੇ ਇਹੋ ਜਿਹੇ, ਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਪੱਠੇ ਇੱਥੇ ਲੈ ਕੇ ਪਹੁੰਚੋ। ਕੋਈ ਚਾਰ ਪੰਜ ਸੌ ਦੇ ਕਰੀਬ ਜਿਹੜੀ ਗਊ ਹੈਗੀ ਆ ਉਹ ਇੱਥੇ ਬੱਝੀ ਹੋਈ ਆ ਤੇ ਉਹਨਾਂ ਦੇ ਪੱਠਿਆਂ ਦਾ ਇੱਥੇ ਬੜੀ ਮੁਸ਼ਕਲ ਤੰਗੀ ਹੈਗੀ ਆ।
ਅਸ਼ੀਰਵਾਦ।
ਤੂੜੀ ਦੀ ਬਹੁਤ ਤੰਗੀ ਆ ਤੇ ਪੱਠੇ ਦੀ ਤੰਗੀ ਤਾਂ ਹੋਣੀ ਹੋਣੀ ਹੈ, ਕਿਉਂਕਿ ਇਹਨਾਂ ਦਾ ਨੁਕਸਾਨ ਬਹੁਤ ਵੱਡਾ ਹੋ ਚੁੱਕਾ ਹੈ ਇਸ ਤੋਂ ਪਹਿਲਾਂ। ਸੋ ਮੈਂ ਆਪ ਸਭ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਆਪਾਂ ਖੇਤਾਂ 'ਚ ਪੱਠੇ ਨਾ ਵਾਹੀਏ ਤੇ ਜਿੰਨੇ ਹੋ ਸਕਣ ਆਪਾਂ ਇੱਥੋਂ ਜਿਹੜੀ ਗਊਆਂ ਦੀ ਹੈਗੀ ਇੱਥੇ ਪਹੁੰਚ ਕਰੀਏ।
ਬੇਜਵਾਨਾਂ ਦੇ ਮੂੰਹ 'ਚ ਪਵੇ। ਬਹੁਤ ਧੰਨਵਾਦ ਆ ਜੀ ਤੁਹਾਡਾ, ਇਹ ਤੁਸੀਂ ਬੇਨਤੀ ਚਲੋ ਕੀਤੀ। ਸਾਰਿਆਂ ਨੂੰ ਜਿੰਨੇ ਵੀ ਵੀਡੀਓ ਦੇਖਦੇ ਆ, ਉਹਨਾਂ ਨੂੰ ਇਹ ਰਿਕੁਐਸਟ ਬੇਨਤੀ ਆ ਕਿ ਬੇਜਵਾਨਾਂ ਦਾ ਢਿੱਡ ਭਰਨ ਲਈ ਕੋਈ ਨਾ ਕੋਈ ਹੀਲਾ ਵਸੀਲਾ ਉੱਪਰ ਵਾਲਾ ਆਪੇ ਹੀ ਬਣਾ ਦਿੰਦਾ ਵਾ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਗਊ ਮਾਤਾ ਕੀ ਜੈ।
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 ਗਊ ਮਾਤਾ ਕੀ
ਜੈ।
ਜੈ।
ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ। ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ। ਚੌਗਿਰਦ ਹਮਾਰੇ ਰਾਮ ਕਾ, ਚੌਗਿਰਦ ਹਮਾਰੇ ਰਾਮ ਕਾ, ਦੁਖ ਲਗੈ ਨਾ ਪਾਈ, ਦੁਖ ਲਗੈ ਨਾ ਪਾਈ। ਤਾਤੀ ਵਾਉ ਨ ਲਗਈ ਪਾਰ ਬ੍ਰਹਮ ਸਰਣਾਈ।
ਪ੍ਰਥਮ ਭਗਉਤੀ ਸਿਮਰ ਕੈ, ਪ੍ਰਥਮ ਭਗਉਤੀ ਸਿਮਰ ਕੈ। ਪ੍ਰਥਮ ਭਗਉਤੀ ਸਿਮਰ ਕੈ, ਪ੍ਰਥਮ ਭਗਉਤੀ ਸਿਮਰ ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਦੇ।
ਚੱਲੀ ਜਾਣ, ਚੱਲੀ ਜਾਣ, ਫੜ ਲਾ, ਫੜ ਲਾ, ਫੜ।